ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ 6 ਪੋਹ ਤੋਂ 13 ਪੋਹ ਤੱਕ ਸੰਸਾਰ ਉੱਤੇ ਇੱਕ ਲਾਸਾਨੀ ਦਰਜਾ ਰੱਖਦੀਆਂ, ਜਿਨ੍ਹਾਂ ਦੀ ਮਿਸਾਲ ਦੁਨੀਆ ਦੇ ਇਤਿਹਾਸ ਵਿੱਚੋਂ ਹੋਰ ਕਿਤੋਂ ਨਹੀਂ ਮਿਲਦੀ। ਸ਼੍ਰੀ ਅਨੰਦਪੁਰ ਸਾਹਿਬ ਦਾ ਛੱਡਣਾ 6 ਪੋਹ ਦੀ ਰਾਤ, 7 ਪੋਹ ਨੂੰ ਸਤਿਗੁਰੂ ਜੀ ਦਾ ਚਮਕੌਰ ਸਾਹਿਬ ਪਹੁੰਚਣਾ। ਤਿੰਨ ਹਿੱਸਿਆਂ 'ਚ ਮਹਾਰਾਜ ਦਾ ਪਰਿਵਾਰ ਵੰਡਿਆ ਜਾਂਦਾ। ਗੁਰੂ ਕੇ ਪਤਨੀ ਮਹਿਲ ਜਿਹੜੇ ਨੇ ਉਹ ਰੋਪੜ ਰਹਿ ਕੇ ਦਿੱਲੀ ਦੇ ਸੰਗਤ ਦੇ ਨਾਲ ਦਿੱਲੀ ਨੂੰ ਕੂਚ ਕਰਦੇ ਆ। ਗੁਰੂ ਸਾਹਿਬ ਜੀ ਚਮਕੌਰ ਸਾਹਿਬ ਨੇ, ਜਿੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ। ਪੰਜ ਪਿਆਰੇ ਸਾਹਿਬਾਂ ਚੋਂ ਤਿੰਨ ਪਿਆਰੇ ਸ਼ਹੀਦ ਹੁੰਦੇ ਆ ਤੇ ਮਹਾਰਾਜ ਦੇ ਸਾਰੇ ਸਿੰਘਾਂ ਵਿੱਚੋਂ 8 ਪੋਹ ਦੀ ਸ਼ਾਮ ਤੱਕ ਪੰਜ ਸਿੰਘ ਜਿਹੜੇ ਆ ਉਹ ਗੁਰੂ ਸਾਹਿਬ ਕੋਲ ਬਚਦੇ ਆ, ਜਿਨ੍ਹਾਂ ਦੇ ਬਚਨ ਨੂੰ ਮੰਨ ਕੇ ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਚੋਂ 10 ਲੱਖ ਦੇ ਘੇਰੇ ਚੋਂ ਨਿਕਲਦੇ ਆ ਤੇ ਨਬੀ ਖਾਂ ਗਨੀ ਖਾਂ ਦੇ ਕੋਲ ਮਾਛੀਵਾੜੇ ਜਾਂਦੇ ਆ, ਜਿਹੜੇ ਮੁਸਲਮਾਨ ਪ੍ਰੇਮੀ ਸਤਿਗੁਰੂ ਜੀ ਨੂੰ ਪਲੰਘੇ ਤੇ ਬਿਠਾ, ਉੱਚ ਦਾ ਪੀਰ ਬਣਾ, ਵੱਡੇ ਘੇਰਿਆਂ ਚੋਂ ਬੜਾ ਜੋਖਮ ਉਠਾ ਕੇ ਲੰਘਦੇ ਹੋਏ ਆਲਮਗੀਰ ਤੱਕ ਸੁਰੱਖਿਅਤ ਪਹੁੰਚਾ ਦਿੰਦੇ ਆ, ਜਿੱਥੋਂ ਗੁਰੂ ਸਾਹਿਬ ਜੀ ਫਿਰ ਦੀਨਾ ਕਾਂਗੜ, ਕੋਟਕਪੂਰਾ, ਮੁਕਤਸਰ ਸਾਹਿਬ ਤੋਂ ਹੁੰਦੇ ਹੋਏ ਦਮਦਮਾ ਸਾਹਿਬ ਨੂੰ, ਫਿਰ ਉੱਥੋਂ ਦੱਖਣ ਨੂੰ ਕੂਚ ਕਰਦੇ ਆ।
ਦੂਸਰੇ ਪਾਸੇ ਸਤਿਗੁਰੂ ਜੀ ਦੇ ਬਿਰਧ ਮਾਤਾ ਜੀ, ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਅਤੇ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹ 7 ਪੋਹ ਦੀ ਰਾਤ ਸਰਸਾ ਦੇ ਕਿਨਾਰੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਗੁਜ਼ਾਰਦੇ ਆ, ਜਿੱਥੋਂ ਗੰਗੂ ਮਿਲਦਾ ਤੇ ਆਪਣੇ ਪਿੰਡ ਸਹੇੜੀ ਲੈ ਕੇ ਆਉਂਦਾ। 8 ਪੋਹ ਦੀ ਰਾਤ ਸਹੇੜੀ ਪਿੰਡ ਗੁਜ਼ਰਦੀ ਹੈ, ਜਿੱਥੋਂ ਲੋਭ ਵਸ ਗੰਗੂ ਕੈਦ ਕਰਾ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ 'ਚ ਪਹੁੰਚਾਉਂਦਾ ਹੈ। ਮੋਰਿੰਡੇ ਦੀ ਕੋਤਵਾਲੀ 'ਚ 9 ਪੋਹ ਦੀ ਰਾਤ ਸਾਹਿਬਜ਼ਾਦੇ ਗੁਜ਼ਾਰਦੇ ਆ। ਉੱਥੋਂ ਕੈਦੀਆਂ ਦੇ ਰੂਪ 'ਚ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਆਂਦਾ ਜਾਂਦਾ, ਜਿੱਥੇ 10 ਪੋਹ ਨੂੰ 140 ਫੁੱਟ ਉੱਚੇ ਠੰਡੇ ਬੁਰਜ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਜਾਂਦਾ। 11 ਪੋਹ ਦੀ ਸਭਾ ਲੱਗਦੀ, ਕਚਹਿਰੀ ਲੱਗਦੀ ਹੈ। ਪੇਸ਼ ਕਰਕੇ ਹਰ ਹਰਬਾ, ਹਰ ਹੀਲਾ ਵਰਤਿਆ ਜਾਂਦਾ। ਅਸਲ ਵਿੱਚ ਇਹ ਠੰਡੇ ਬੁਰਜ ਦੇ ਜਿਹੜਾ ਬਸੇਰਾ ਸੀ 3 ਰਾਤਾਂ ਦਾ, ਉਹ ਤਸ਼ੱਦਦ ਦਾ ਇੱਕ ਤਰੀਕਾ ਸੀ, ਕਿਉਂਕਿ ਨਦੀ ਦੇ ਕਿਨਾਰੇ ਤੇ ਬਣਿਆ 140 ਫੁੱਟ ਉੱਚਾ ਬੁਰਜ, ਪੋਹ ਦੀ ਸੀਤ ਵਿੱਚ ਹੱਡਾਂ ਨੂੰ ਚੀਰਦੀ ਠੰਡ, ਤੇ ਇੱਕ ਤਸ਼ੱਦਦ ਸੀ ਜਿਹਦੇ ਨਾਲ ਹਾਕਮ ਸਾਹਿਬਜ਼ਾਦਿਆਂ ਨੂੰ ਆਪਣੀ ਈਨ ਮਨਾਉਣੀ ਚਾਹੁੰਦਾ ਸੀ। ਸੋ ਗੁਰੂ ਸਾਹਿਬ ਜੀ ਦੇ ਲਾਲਾਂ ਨੇ ਸਿਦਕ ਨਹੀਂ ਹਾਰਿਆ। ਫਿਰ 12 ਪੋਹ ਨੂੰ ਸਭਾ ਦੇ ਵਿੱਚ ਪੇਸ਼ ਕੀਤਾ ਗਿਆ। ਹਰ ਡਰਾਵਾ, ਹਰ ਲਾਲਚ ਦਿੱਤਾ ਗਿਆ। ਮਕਸਦ ਇਹੀ ਸੀ, ਜਾਂ ਧਰਮ ਤਿਆਗ ਦਿਓ ਜਾਂ ਫਿਰ ਮੌਤ ਲਈ ਤਿਆਰ ਹੋ ਜਾਓ। ਗੁਰੂ ਕੇ ਲਾਲਾਂ ਨੇ ਈਨ ਨਾ ਮੰਨੀ। 13 ਪੋਹ ਨੂੰ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਨੀਹਾਂ ਵਿੱਚ ਦਫਨ ਕਰਨ ਦਾ ਹੁਕਮ ਹੋਇਆ। ਦੀਵਾਰ ਉਸਰੀ, ਦੋਨੇ ਪਾਸਿਓਂ ਕੰਧ ਉਸਾਰ ਕੇ 9 ਤੇ 7 ਸਾਲ ਦੇ ਗੁਰੂ ਕੇ ਪੁੱਤਰਾਂ ਨੂੰ ਉਹਨਾਂ ਕੰਧਾਂ ਦੇ ਅੰਦਰ ਜਦੋਂ ਦਫਨ ਕੀਤਾ, ਬੇਹੋਸ਼ੀ ਦੀ ਹਾਲਤ 'ਚ ਦੀਵਾਰ ਡਿੱਗਦੀ ਹੈ, ਸਾਹਿਬਜ਼ਾਦੇ ਡਿੱਗਦੇ ਨੇ। ਉਹ ਇਤਿਹਾਸ ਕਹਿੰਦਾ ਕਿ ਫਿਰ ਹੋਸ਼ ਵਿੱਚ ਲਿਆ ਕੇ ਫਿਰ ਇਹੀ ਧਮਕੀ ਸੀ ਕਿ ਵੇਖੋ ਮੌਤ ਕਿੰਨੀ ਭਿਆਨਕ ਹੈ, ਅਜੇ ਵੀ ਵਕਤ ਹੈ, ਜ਼ਿੰਦਗੀ ਚੁਣ ਲਵੋ। ਪਰ ਸਿਦਕ ਨਹੀਂ ਹਾਰਨ ਵਾਲੇ, ਸਿਰ ਨਿਭਾਉਣ ਵਾਲੇ ਦਾਦੇ ਦੇ ਪੋਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ, ਜਿਨ੍ਹਾਂ ਨੇ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਫਿਰ ਗਲਿਆਂ ਤੇ ਛੁਰੇ ਚਲਾ ਕੇ ਸਮਾਣੇ ਦੇ ਜਲਾਦ ਸ਼ਾਸ਼ਲ ਬੇਗ ਬਾਸ਼ਲ ਬੇਗ ਵੱਲੋਂ ਸਾਹਿਬਜ਼ਾਦਿਆਂ ਨੂੰ ਜ਼ਿਬਾ ਕੀਤਾ ਗਿਆ, ਸਾਹ ਰਗਾਂ ਕੱਟ ਕੇ ਤੜਪਣ ਵਾਸਤੇ ਛੱਡ ਦਿੱਤਾ ਗਿਆ ਤੇ ਓੜਕ ਸ਼ਹੀਦੀ ਹੋਈ। ਮਾਤਾ ਗੁਜਰੀ ਜੀ ਜ਼ੁਲਮੋ ਸਿਤਮ ਸਹਿੰਦੇ ਹੋਏ ਠੰਡੇ ਬੁਰਜ 'ਚ ਸ਼ਹੀਦ ਹੋਏ। ਫਿਰ ਧਰਤੀ ਦਾ ਟੁਕੜਾ, ਨਾ ਪੂਰੀਆਂ ਹੋਣ ਵਾਲੀਆਂ ਸ਼ਰਤਾਂ ਜਿਹੜੀਆਂ ਸੀ ਹਾਕਮ ਨੇ ਰੱਖੀਆਂ, ਪਰ ਦੀਵਾਨ ਟੋਡਰ ਮੱਲ ਨੇ ਉਹ ਧਰਤੀ ਦਾ ਟੁਕੜਾ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਖਰੀਦਿਆ। ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਸਥਾਨ ਦੇ ਉੱਤੇ ਅੰਤਮ ਸੰਸਕਾਰ ਹੋਇਆ ਜਿਹੜਾ। ਤੋ ਬਾਬਾ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਤਿੰਨੇ ਰਾਤਾਂ ਜੀਵਨ ਜੋਖਮ ਪਾ ਆਪਣੀ ਜ਼ਿੰਦਗੀ, ਆਪਣੇ ਪਰਿਵਾਰ ਦੀ ਜ਼ਿੰਦਗੀ ਦਾਅ ਤੇ ਲਾ ਕੇ ਸ਼ਹੀਦੀ ਪਾ ਵੱਡੀ ਕੀਮਤ ਅਦਾ ਕਰਨੀ ਪਈ ਦੁੱਧ ਦੀਆਂ ਘੁੱਟਾਂ ਪਿਆਉਣ ਬਦਲੇ। ਤੇ ਓੜਕ ਨਤੀਜੇ ਨਿਕਲੇ ਕਿ ਜਿਸ ਧਰਤੀ ਉੱਤੇ ਸਿਤਮ ਤੇ ਕਹਿਰ ਢਹਿੰਦਾ ਸੀ, ਕੇਵਲ 5 ਵਰਿਆਂ ਦੇ ਵਕਫੇ ਦੇ ਬਾਅਦ 40,000 ਸਿੰਘ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਇਕੱਠਾ ਹੁੰਦਾ ਤੇ 750 ਸਾਲ ਦੀ ਮੁਗਲਾਂ ਦੀਆਂ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਇਸ ਧਰਤੀ ਤੇ ਖਾਲਸਾ ਰਾਜ ਕਾਇਮ ਕਰਦਾ।
ਸੋ ਇਹ ਇੱਕ ਜੋਸ਼ ਸੀ, ਜਜ਼ਬਾ ਸੀ। ਜਿੱਥੇ ਵੈਰਾਗ ਹੈ, ਜਿੱਥੇ ਦਿਲਾਂ ਨੂੰ ਚੀਸ ਪਾਉਣ ਵਾਲੀ ਘਟਨਾ ਹੈ, ਉੱਥੇ ਆਪਣੇ ਆਪ ਵਿੱਚ ਬਹੁਤ ਵੱਡਾ ਸਵੈਮਾਨ ਦਾ ਸੁਨੇਹਾ ਹੈ, ਗੈਰਤ ਦਾ ਸੁਨੇਹਾ ਹੈ, ਧਰਮ ਦੇ ਰਾਹ ਤੇ ਤੁਰਨ ਵਾਸਤੇ ਬੜੀ ਵੱਡੀ ਹਿੰਮਤ ਹੈ। ਜਿਨ੍ਹਾਂ ਨੇ ਜ਼ੁਲਮ ਦੇ ਸਾਹਮਣੇ, ਹਾਕਮਾਂ ਦੇ ਸਾਹਮਣੇ ਸਿਰ ਨਹੀਂ ਝੁਕਾਇਆ, ਉਹ ਸਾਡੀ ਨੌਜਵਾਨੀ ਵਾਸਤੇ ਬਹੁਤ ਵੱਡੀ ਪ੍ਰੇਰਨਾ ਹੈ। ਜਿੱਥੋਂ ਹਰ ਹਿਰਦਾ ਜਿੱਥੇ ਉਹ ਇਹ ਵਿਥਿਆ ਨੂੰ ਸੁਣਦਾ, ਨਮਸਕਾਰ ਕਰਦਾ, ਅੰਦਰ ਝੰਜੋੜਿਆ ਜਾਂਦਾ, ਉੱਥੇ ਇੱਕ ਜਜ਼ਬਾ, ਇੱਕ ਉਤਸ਼ਾਹ, ਇੱਕ ਸ਼ਕਤੀ ਵੀ ਪ੍ਰਾਪਤ ਹੁੰਦੀ ਹੈ। ਲੱਖਾਂ ਦੀ ਗਿਣਤੀ ਸੰਗਤਾਂ ਹਾਜ਼ਰੀਆਂ ਭਰ ਰਹੀਆਂ।
ਤਾਰਾ ਸਿੰਘ, ਪਿੰਡ ਮਠਿਆੜਾ, ਬਨੂੜ ਨੇੜੇ ਜੀ। ਮਾਤਾ ਗੁਜਰੀ ਧੰਨ ਤੇਰੇ ਨਛੱਤਰਾਂ ਨੂੰ, ਵੀ ਮਾਤਾ ਨੇ ਕਿਵੇਂ ਲਿਖਿਆ ਏ, ਸਾਰੇ ਜੱਗ ਦੇ ਸੁੱਖ ਪਾਏ ਤੇਰੀ ਝੋਲੀ, ਪਰ ਵੇਖਣ ਦੇ ਵਿੱਚ ਤਾਂ ਦੁੱਖ ਹੀ ਦਿਖਿਆ ਏ। ਪਤੀ ਤੇਰਾ ਗੁਰੂ, ਪੁੱਤਰ ਤੇਰਾ ਗੁਰੂ, ਦੋਨਾਂ ਦਿੱਤੀ ਕੁਰਬਾਨੀ ਦੀ ਸਿੱਖਿਆ। ਦੀਨ ਦੁਨੀਆ ਜਦੋਂ ਇਮਤਿਹਾਨ ਹੋਇਆ, ਸਭ ਤੋਂ ਵੱਡੀ ਤੇਰੀ ਪ੍ਰੀਖਿਆ ਏ। ਪਤੀ ਤੋਰਿਆ ਦਿੱਲੀ ਕੁਰਬਾਨੀਆਂ ਨੂੰ, ਪੋਤਰੇ ਨੀਹਾਂ ਦੇ ਵਿੱਚ ਖੜਾ ਦਿੱਤੇ। ਹੀਨ ਮੰਨੀ ਨਾ ਉਹਨਾਂ ਨੇ ਜ਼ਾਲਮਾਂ ਦੀ, ਤਨ ਮਨ ਹੀ ਭੇਟ ਚੜਾ ਦਿੱਤੇ। ਇਸ ਤੇ ਇੱਕ ਗੀਤ ਹੈ ਜੀ, ਫਿਰ ਇਹ ਸ਼ੇਰ।
ਮੈਂ ਲਖਵੰਤ ਸਿੰਘ ਜੀ ਗੂਲਾ ਜੀ, ਜ਼ਿਲ੍ਹਾ ਕੈਥਲ, ਹਰਿਆਣਾ ਤੋਂ। ਮੈਂ ਤਾਂ 30 ਸਾਲ ਤੋਂ ਆ ਰਿਹਾ ਲਗਾਤਾਰ, ਵਿੱਚ 2 ਸਾਲ ਬਿਮਾਰ ਹੋਣ ਕਰਕੇ ਨਹੀਂ ਆ ਸਕਿਆ। ਸ਼ਹੀਦੀ ਬਾਰੇ ਜੀ, ਇਹ ਬੱਚਿਆਂ ਨੇ ਬਹੁਤ ਵੱਡੀ ਸ਼ਹੀਦੀ ਕੀਤੀ ਕੌਮ ਬਾਰੇ। ਉਸ ਟਾਈਮ ਨੂੰ ਯਾਦ ਕਰਕੇ ਅੱਜ ਇਸ ਧਰਤੀ ਦੇ ਲੋਕ ਆਏ ਆ। ਬਾਕੀ ਸੰਗਤ ਨੂੰ ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਆਪਣਾ ਸਿੱਖੀ ਦਾ ਜੁੜੋ, ਆਪਣੇ ਪਿੱਛੇ ਸਾਰਾ ਕੌਮ ਦੇ ਪਿੱਛੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੇ ਕੀਤਾ। ਇਹ ਉਹ ਸਮਾਂ ਸੀ ਜਦੋਂ ਇਸ ਥਾਂ 'ਤੇ ਕੋਈ ਸਿੱਖ ਹੈ ਹੀ ਨਹੀਂ ਸੀ, ਬੱਚਿਆਂ ਦੀਆਂ ਲਾਸ਼ਾਂ ਚੁੱਕਣ ਵਾਸਤੇ ਕੋਈ ਤਿਆਰ ਨਹੀਂ ਸੀ। ਪਰ ਅੱਜ ਉਸ ਧਰਤੀ 'ਤੇ ਕੌਮ ਨੇ, ਸਾਰੀ ਕੌਮ ਆਉਂਦੀ ਹੈ, ਬਹੁਤ ਖੁਸ਼ੀ ਹੁੰਦੀ ਵੇਖ ਕੇ। ਤੇ ਨੌਜਵਾਨ ਕੌਮ ਜਿਹੜੀ ਆ, ਉਹਦੇ ਕੌਮ ਦਾ ਸਾਰਾ ਰੀੜ੍ਹ ਦੀ ਹੱਡੀ ਦੇ ਨੌਜਵਾਨ ਹੀ ਆ। ਤੇ ਨੌਜਵਾਨਾਂ ਨੂੰ ਅਸੀਂ ਇਹ ਸਲਾਹ ਦਿੰਦੇ ਵੀ ਅਸੀਂ ਤਾਂ ਬਜ਼ੁਰਗ ਹੋ ਗਏ ਹਾਂ, ਅਸੀਂ ਆਇਆ ਜਾਣਾ ਜਾਂ ਨਹੀਂ ਜਾਇਆ ਜਾਣਾ, ਤੁਸੀਂ ਆਪਣੀ ਇਸ ਧਰਤੀ ਨੂੰ ਸੰਭਾਲੋ ਤੇ ਹਰ ਵਾਰ ਆਓ, ਵੱਧ ਤੋਂ ਵੱਧ ਇਹਦਾ ਪ੍ਰਚਾਰ ਕਰੋ ਤੇ ਆਪਣੀ ਸਿੱਖੀ ਦਾ ਪ੍ਰਚਾਰ ਕਰੋ, ਸਿੱਖੀ ਨਾਲ ਜੁੜੋ ਤੇ ਇਸ ਤਰ੍ਹਾਂ ਹੀ ਆਪਣੇ ਧਰਮ ਪਿੱਛੇ ਕੁਰਬਾਨੀਆਂ ਦਿਓ। ਧਰਮ ਬੜੀ ਵੱਡੀ ਚੀਜ਼ ਹੈ, ਧਰਮ ਕਾਇਮ ਰਿਹਾ ਤੇ ਤਾਂ ਭਰ ਹੈ। ਧਰਮ ਪਿੱਛੇ ਲੜਨਾ ਚਾਹੀਦਾ ਬੰਦੇ ਨੂੰ, ਜ਼ਿੰਦਗੀ ਲਾ ਦੇਣੀ ਚਾਹੀਦੀ ਹੈ। ਲਾਲਚ ਭਾਵੇਂ ਕਿੰਨੇ ਵੀ ਆ ਜਾਣ, ਕਿੰਨੇ ਲਾਲਚ ਦਿੱਤੇ ਬੱਚਿਆਂ ਨੂੰ ਉਹਨਾਂ ਉਸ ਟਾਈਮ 'ਤੇ, ਪਰ ਉਹਨਾਂ ਨਹੀਂ ਲਾਲਚ 'ਚ ਆਏ, ਪਰ ਉਹਨਾਂ ਆਪਣੇ ਧਰਮ ਨੂੰ ਪਹਿਲ ਦਿੱਤੀ। ਤੇ ਅੱਜ ਉਸ ਧਰਮ ਦਾ ਬੂਟਾ ਵੇਖੋ ਕਿੰਨਾ ਫਲਿਆ ਫੁੱਲਿਆ। ਤੇ ਨੌਜਵਾਨਾਂ ਨੂੰ ਅਸੀਂ ਆਖਦੇ ਵੀ ਤੁਸੀਂ ਸੰਭਾਲੋ ਤੇ ਆਓ ਤੇ ਜ਼ਰੂਰ ਵੱਧ ਤੋਂ ਵੱਧ ਆਇਆ ਕਰੋ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਜੋਤ ਸਿੰਘ ਨਾਮ ਜੀ ਮੇਰਾ। ਮੈਂ ਜ਼ਿਲ੍ਹਾ ਕਰਨਾਲ, ਹਰਿਆਣਾ ਤੋਂ ਆਇਆ ਜੀ। ਬਹੁਤ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਵੀ ਐਸੀ ਦਿਵਸ ਮੇਲਾ, ਸੰਗਤ ਪਿਆਰ ਕਰਦੀ ਸਾਡੇ ਗੁਰੂਆਂ ਨੂੰ। ਅਸੀਂ ਨਤਮਸਤਕ ਹੁੰਦੇ ਹਾਂ। ਸਾਡੇ ਪਿਤਾ ਨੇ, ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਚਾਰ ਸਾਹਿਬਜ਼ਾਦੇ, ਅਸੀਂ ਉਹਨਾਂ ਦੇ ਪੈਰ ਦੀ ਧੂਲ ਦੀ ਮਿੱਟੀ ਵਰਗੇ ਵੀ ਨਹੀਂ ਹੈਗੇ, ਪਰ ਅਸੀਂ ਫਿਰ ਵੀ ਆਪਣੀ ਜਿੰਨੇ ਦਿਨਾਂ ਵਿੱਚ ਟਾਈਮ ਕੱਢ ਕੇ ਅਸੀਂ ਆਈਦਾ, ਉਹਨਾਂ ਚਰਨਾਂ ਵਿੱਚ ਨਤਮਸਤਕ ਹੋਈਦਾ ਤੇ ਉਹਨਾਂ ਨੂੰ ਨਮਸਕਾਰ ਕਰੀਦਾ ਜੀ।
ਕਿੰਨੇ ਦਿਨ ਲਈ ਆਏ ਹੋ ਤੁਸੀਂ?
ਅਸੀਂ ਜੀ ਬਸ ਜਦ ਤੱਕ ਮੇਲਾ ਹੀ ਥੱਲੇ ਆ।
Subscribe to One India channel and never miss an update.